ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ C M K embroidery ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਜੈ ਫਾਈਲਾਂ, D S T embroidery ਫਾਈਲਾਂ ਕਿਵੇਂ ਫੋਨ ਦੇ ਵਿੱਚ ਓਪਨ ਹੁੰਦੀਆਂ ਨੇ। ਆ ਦੇਖ ਲਓ, ਆਪਾਂ ਫੋਨ ਦੇ ਵਿੱਚ ਹੀ ਓਪਨ ਕੀਤੀ ਹੋਈ ਹੈ ਕਿ ਜਿਹਦੇ ਵਿੱਚ ਆਪਾਂ ਸਾਰਾ ਬਹੁਤ ਵਧੀਆ ਤਰੀਕੇ ਨਾਲ ਦੇਖ ਸਕਦੇ ਹਾਂ। ਹੋਰ ਤੁਹਾਨੂੰ ਅਸੀਂ ਦਿਖਾਉਂਦੇ ਹਾਂ, ਇਹਦੇ ਵਿੱਚ ਆਪਾਂ ਸਾਰਾ ਜ਼ੂਮ ਇਨ, ਜ਼ੂਮ ਆਊਟ ਸਭ ਕੁਝ ਕਰਕੇ ਦੇਖ ਸਕਦੇ ਹਾਂ ਫੋਨ ਦੇ ਵਿੱਚ ਹੀ ਕਿ ਆਪਣਾ ਡਿਜ਼ਾਈਨ ਕਿਸ ਤਰ੍ਹਾਂ ਦਾ ਰੈਡੀ ਹੋਵੇਗਾ। ਸਾਰੇ ਆਪਾਂ ਸਟਿਚਸ ਵੀ ਦੇਖ ਸਕਦੇ ਹਾਂ, ਇਹਦੇ ਸਾਈਜ਼ ਵਗੈਰਾ ਵੀ, ਤੇ ਆਪਾਂ ਇਹਦੇ ਵਿੱਚ ਜੰਪ ਟਾਈਮਿੰਗ ਵੀ ਦੇਖ ਸਕਦੇ ਹਾਂ, ਸਾਈਜ਼ ਵਗੈਰਾ ਵੀ ਦੇਖ ਸਕਦੇ ਹਾਂ। ਹਾਂਜੀ, ਹੁਣ ਆਪਾਂ ਦੱਸਾਂਗੇ ਕਿ ਇਹ ਐਪ ਕਿਹੜਾ ਹੈ। ਸਭ ਤੋਂ ਪਹਿਲਾਂ ਆਪਾਂ ਜਾਣਾ ਪਲੇ ਸਟੋਰ ਤੇ। ਪਲੇ ਸਟੋਰ ਤੇ ਆਪਾਂ ਭਰਨਾ ਐਮਬ੍ਰੋਇਡਰੀ ਸਟਿਚਸ ਡਿਜ਼ਾਈਨਰ ਜਾਂ embroidery design viewer ਭਰ ਦੇਣਾ ਹੈ। ਉਹ ਤੋਂ ਫਸਟ ਆਪਸ਼ਨ ਜਿਹੜੀ ਆਪਾਂ ਓਪਨ ਕਰ ਲੈਣੀ ਆ। ਉਹਦੇ ਵਿੱਚ ਜਿਹੜਾ ਸੈਕਿੰਡ ਐਪ ਆਉਂਦਾ ਪਿਆ ਹੈ embroidery design viewer, ਉਹਨੂੰ ਆਪਾਂ ਡਾਊਨਲੋਡ ਕਰ ਲੈਣਾ ਹੈ। ਸਾਡਾ ਡਾਊਨਲੋਡ ਹੋਇਆ, ਇਸ ਕਰਕੇ ਓਪਨ ਦੀ ਆਪਸ਼ਨ ਆ ਰਹੀ ਹੈ। ਤੁਸੀਂ ਡਾਊਨਲੋਡ ਕਰ ਲੈਣਾ, ਇੰਸਟਾਲ ਕਰ ਲੈਣਾ ਇਹਨੂੰ। ਤੇ ਫਿਰ ਅੱਗੇ ਅਗਾਂਹ ਤੁਹਾਨੂੰ ਇਸ ਤਰ੍ਹਾਂ ਦਾ ਇੰਟਰਫੇਸ ਦਿਖੇਗਾ। ਉਹਦੇ ਵਿੱਚ ਆਪਾਂ ਜਿਹੜੀਆਂ ਹੈ ਕਿ ਉਹ ਇਹਨੂੰ ਓਪਨ ਕਰ ਲੈਣਾ ਹੈ। ਓਪਨ ਕਰਕੇ ਜਿਹੜੀ ਆਪਣੀਆਂ ਇਹਦੇ ਵਿੱਚ ਫਾਈਲਾਂ ਹੋਣਗੀਆਂ, ਜੈਫ ਫਾਈਲ ਦੇ ਵਿੱਚ, ਮਾਈ ਫਾਈਲ ਦੇ ਵਿੱਚ ਜਿਹੜੀਆਂ ਆਪਣੀਆਂ ਫਾਈਲਸ ਹੋਣਗੀਆਂ ਫੋਨ ਦੇ ਵਿੱਚ, ਉਹਨੂੰ ਆਪਾਂ ਖੋਲ ਸਕਦੇ ਹਾਂ। ਕੋਈ ਵੀ ਫਾਈਲ ਨੂੰ ਆਪਾਂ ਕਲਿੱਕ ਕਰਦੇ ਹਾਂ ਤੇ ਦੇਖ ਸਕਦੇ ਹੋ ਤੁਸੀਂ, ਇਹ ਆਪਣਾ ਜੀ ਖੁੱਲ ਗਿਆ। ਇਹਦੇ ਵਿੱਚ ਆਪਾਂ ਸਭ ਕੁਝ ਦੇਖ ਸਕਦੇ ਹਾਂ, ਸਟਿਚਸ ਵੀ ਦੇਖ ਸਕਦੇ ਹਾਂ, ਕਲਰ, ਕਿੰਨੇ ਕਲਰ ਆ, ਕਿੰਨਾ ਸਾਈਜ਼ ਆ ਇਹਦਾ, ਸਾਰਾ ਆਪਾਂ ਇਹਦੇ ਵਿੱਚ ਦੇਖ ਸਕਦੇ ਹਾਂ। ਕਿਹੜਾ ਕਲਰ ਕਿੱਥੇ ਪਿਆ ਹੋਇਆ ਹੈ, ਇਹ ਵੀ ਆਪਾਂ ਦੇਖ ਸਕਦੇ ਹਾਂ ਇਹਦੇ ਵਿੱਚ। ਹਾਂਜੀ, ਆਪਾਂ ਇਹ ਆਪਾਂ ਨੂੰ ਇਹ ਐਪ ਬਾਰ-ਬਾਰ ਵੀ ਖੋਲ੍ਹਣ ਦੀ ਜ਼ਰੂਰਤ ਨਹੀਂ ਪੈਂਦੀ। ਆਪਾਂ ਇੱਕ ਵਾਰ ਹੀ ਇਹਨੂੰ ਓਪਨ ਕੀਤਾ ਹੋਇਆ ਹੈ, ਬਾਅਦ ਵਿੱਚ ਇਸ ਦੀ ਆਪਸ਼ਨ ਆਪਾਂ ਨੂੰ ਆ ਜਾਂਦੀ ਹੈ। ਜਾਂ ਆਪਾਂ ਕਿਸੇ ਵੀ ਐਪ ਤੋਂ ਫਾਈਲ ਕੱਢਣੀ ਹੋਵੇ ਤੇ ਇਹ ਆਪਾਂ ਨੂੰ ਆਪਸ਼ਨ ਆ ਜਾਂਦੀ ਹੈ ਨੀਚੇ। ਹਾਂਜੀ, ਥ੍ਰੀ ਡਾਟਸ ਆ, ਉਹਦੇ ਵਿੱਚ ਸੈਕਿੰਡ ਨੰਬਰ ਤੇ ਆਪਾਂ ਨੂੰ ਆਪਸ਼ਨ ਆ ਗਈ ਆ। ਇਹਨੂੰ ਆਪਾਂ ਕਲਿੱਕ ਕਰ ਲੈਣਾ ਆ ਤੇ ਕਲਿੱਕ ਕਰਕੇ ਆਪਾਂ ਨੂੰ ਸਾਫ਼ ਦਿਖ ਜਾਂਦਾ ਹੈ ਕਿ ਇਹ ਕਿੱਦਾਂ ਦੀ ਫਾਈਲ ਆ ਆਪਣੀ, ਸਾਰਾ ਆਪਣਾ ਵਿਊ ਆਪਾਂ ਨੂੰ ਦਿਖ ਜਾਂਦਾ ਇਹਦਾ। ਹਾਂਜੀ, ਸਾਰੀਆਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੀ ਹਰ ਇੱਕ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ।